ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਖੇੜਾ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਇਹ ਧਨੌਲੇ ਦੇ ਰਹਿ ਜਾਂਦਾ ਹੈ। ਬਾਈ ਪ੍ਰਦੀਪ ਦੇ ਕੋਲੋਂ ਇਹ ਵੀਡੀਓ ਬਣ ਰਹੀ ਹੈ। ਅੱਜ ਫੇਰ ਨਗ 34-35 ਇੱਥੇ ਵਿਕਰੀ ਵਾਲੇ ਮੌਜੂਦ ਹੈ। ਸ਼ੁਰੂਆਤ ਕਰਦੇ ਹਾਂ ਵੀਡੀਓ ਦੀ। ਇੱਕ ਵਾਰ ਇਹ ਗਾਵਾਂ ਬੈਠੀਆਂ ਰਿਲੈਕਸ ਜੁਗਾਲੀ ਕਰ ਰਹੀਆਂ ਸੀਗੀਆਂ, ਇਹਨਾਂ ਦੀ ਵੀਡੀਓ ਆਪਾਂ ਇਸੇ ਤਰ੍ਹਾਂ ਤੁਹਾਨੂੰ ਦਿਖਾਉਣੇ ਆ। ਤੇ ਵੀਡੀਓ ਦੀ ਸ਼ੁਰੂਆਤ ਆਪਾਂ ਇਸ ਸਾਈਡ ਤੋਂ ਕਰਾਂਗੇ ਜਿਹੜੇ ਨਗ ਇੱਥੇ ਅੰਦਰ ਸ਼ੈੱਡ ਦੇ ਵਿੱਚ ਬੱਝੇ ਹੋਏ ਆ। ਸੋ ਕੱਲਾ ਕੱਲਾ ਪਸ਼ੂ ਤੁਹਾਨੂੰ ਤੋਰ ਕੇ ਦਿਖਾਉਂਦੇ ਜਾਵਾਂਗੇ। ਸ਼ੁਰੂ 'ਚ ਦੱਸ ਦਿੰਦਾ ਵੀ ਭਾਅ 90,000 ਤੋਂ ਸ਼ੁਰੂਆਤ ਅੱਜ ਹੋਊਗੀ, ਉਦੋਂ ਉੱਤੇ ਜਿੱਦਾਂ ਦੀ ਤੁਸੀਂ ਗਾਂ ਖਰੀਦਣੀ ਚਾਹੋਗੇ ਉਹ ਤੁਹਾਨੂੰ ਗਾਂ ਮਿਲ ਜੂਗੀ। ਮਿਲਦੇ ਆ ਬਾਈ ਨੂੰ, ਬਾਕੀ ਤਸੱਲੀ ਜ਼ਰੂਰ ਆ ਕੇ ਕਰਿਓ, ਤੁਸੀਂ ਆਪਦੀ ਸਮਝ ਨਾਲ ਪਸ਼ੂ ਖਰੀਦਣਾ ਹੈ। ਪ੍ਰਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਅੱਜ 34-35 ਨਗ ਹਾਜ਼ਰ ਆ ਮੇਰੇ ਖਿਆਲ।
ਹਾਂ, 34 ਜਾਨਵਰ ਨੇ ਟੋਟਲ ਬਾਈ।
ਠੀਕ ਹੈ।
ਜਿਆਦੇ ਪਹਿਲਣਾ ਵੱਛੀਆਂ ਨੇ ਅੱਜ ਬਾਈ, ਤੇ ਬਾਕੀ ਸਾਰੇ ਟੋਟਲ ਜਾਨਵਰ ਦੰਦਾਂ 'ਚ ਨੇ। ਪਹਿਲਣਾ ਵੱਛੀਆਂ ਨੇ ਜਿਹੜੀਆਂ ਮੰਨ ਕੇ ਦੋਂਦੀਆਂ ਖੀਰੀਆਂ ਹੀ ਨੇ।
ਠੀਕ ਹੈ, ਪਹਿਲੇ ਨੰਬਰ ਤੋਂ ਸ਼ੁਰੂਆਤ ਕਰ ਲੈਂਦੇ
ਹਾਂ ਬਾਈ। ਇਹ ਬੱਚੀ ਨੇ ਬਾਈ 24-25 ਕਿਲੋ ਦੁੱਧ ਦਿੱਤਾਗਾ ਪਲੂਣ ਨੇ ਤੁਰਬਤ।
ਜੀ।
ਤੇ ਦੂਜਾ ਸੂਆ ਬਾਈ ਇਹ ਵੱਛੀ ਸੂਗੀ, 12-13 ਦਿਨਾਂ ਦੀ ਕੱਚੀ ਆ, ਨਸਲ ਬਰੀਡ ਬਹੁਤ ਆ।
ਰੇਟ ਪ੍ਰਦੀਪ?
ਥੋੜੀ ਹਵਾ ਜੀ ਚੱਲਦੀ ਕਰਕੇ ਨਾ ਜਾਨਵਰ ਅੱਜ ਵਾਸ਼ ਨਹੀਂ ਕੀਤੇ, ਨਮਾਏ ਨਹੀਂ ਹੈਗੇ, ਵੀ ਥੋੜੀ ਹਵਾ ਠੰਡੀ ਚੱਲਦੀ ਸੀ।
ਠੀਕ ਹੈ,
ਰੇਟ ਬਾਈ ਇਹਦਾ ਵਾਜਬ 95,000 ਰੁਪਏ ਰਹਿਣਾ ਵੱਛੀ ਦਾ। ਨਸਲ ਕੁਆਲਿਟੀ ਬਹੁਤ ਆ, ਸਟੈਚ ਅੱਡਰ ਰੱਖੂਗੀ, ਬਰੀਕ ਬਹੁਤ ਆ ਵੱਛੀ।
ਠੀਕ ਹੈ। ਸੋ ਦੋਸਤੋ 95,000 ਚ ਦੂਜਾ ਸੂਆ ਲਿਆ ਬਾਈ, ਹਜੇ 10 ਤੋਂ 12 ਦਿਨ ਲੈਂਦੀ ਹੈ। 34-35 ਨਗ ਦਿਖਾਉਣੇ ਆ ਅਸੀਂ, ਬਹੁਤਾ ਲੰਬੇ ਨਹੀਂ ਪਸ਼ੂ ਤੋਰਦੇ, ਇਸੇ ਤਰ੍ਹਾਂ ਦਿਖਾਉਂਦੇ ਜਾਵਾਂਗੇ। ਬਾਕੀ ਹਮੇਸ਼ਾ ਹੀ ਬੇਨਤੀ ਹੁੰਦੀ ਹੈ ਵੀ ਪਸ਼ੂ ਸਾਹਮਣੇ ਆ ਕੇ ਦੇਖਿਆ ਕਰੋ, ਆਪਦੀ ਤਸੱਲੀ ਕਰਕੇ ਖਰੀਦ ਲਿਆ ਕਰੋ। ਸੋ ਇਹ ਪਹਿਲੇ ਨੰਬਰ ਤੇ ਦੂਜਾ ਸੂਆ ਇਹਨੇ ਸੂਣਾ, ਹਜੇ ਹਵਾਨਾ ਇਹਨੇ ਬਣਾਉਣਾ ਸ਼ੁਰੂ ਕੀਤਾ ਹੈ ਕਿਉਂਕਿ 10 ਤੋਂ 12 ਦਿਨ ਹਜੇ ਲੈਂਦੀ ਹੈ। ਪ੍ਰਦੀਪ ਇਹ ਅੱਗੇ ਬਾਈ,
ਅੱਗੇ ਜਿਹੜੀ ਵੱਛੀ ਹੈ ਬਾਈ, ਆਪਾਂ ਦੰਦ ਵੀ ਚੈੱਕ ਕਰਾ ਦਿੰਦੇ ਆ। ਹਲੇ ਸਿਰਫ ਮੰਨ ਕੇ ਵੀ 20-21 ਮਹੀਨਿਆਂ ਦੀ ਵੱਛੀ ਆ, ਖੀਰੀ ਵੱਛੀ ਆ ਜਮਾਂ ਬਾਈ, ਇੱਕ ਵੀ ਦੰਦ ਨਹੀਂ ਤੋੜਿਆ ਇਹਦੇ ਬਾਈ।
ਸੋ ਦੋਸਤੋ ਦੰਦੋਂ ਖੀਰੀ, ਠੀਕ ਹੈ, ਓਕੇ।
12-13 ਦਿਨ ਪਿਆ ਕਰਮ ਵਾਲੀ ਦੇ। ਤੇ ਇਹ ਵੱਛੀ ਆਪਾਂ ਦੇਵਾਂਗੇ 1,35,000 ਦੀ ਬਾਈ, ਲੈਣ ਦੇਣ ਵਾਲਾ ਰੇਟ।
ਠੀਕ ਹੈ, 1,35,000 ਦੀ ਦੋਸਤੋ ਦੰਦੋਂ ਖੀਰੀ। ਦੰਦ ਤੁਹਾਨੂੰ ਵੀਡੀਓ 'ਚ ਦਿਖਾਤੇ ਆ, ਬਾਕੀ ਤੁਸੀਂ ਆ ਕੇ ਫੇਰ ਦੇਖ ਲੈਣੇ ਆ। ਹਜੇ ਖੀਰੀ ਰਹੂਗੀ ਕਿਉਂਕਿ ਕੋਈ ਬਹੁਤੀ ਵਿਰਲ ਦੰਦਾਂ 'ਚ ਪਾਈ ਨਹੀਂ ਗਈ। 21 ਮਹੀਨੇ ਬਾਈ ਦੱਸਦਾ ਉਮਰ ਆ, 2 ਸਾਲ ਤੋਂ ਘੱਟ।
ਹਾਈਟ ਬਹੁਤ ਆ ਬਾਈ, ਮੀਡੀਅਮ ਹਾਈਟ ਦੀ ਨਹੀਂ ਹੈਗੀ। ਕਈ ਵਾਰ ਕੋਈ ਚਲੋ ਅੰਦਾਜ਼ਾ ਲਾ ਲੈਂਦਾ ਹਾਈਟ ਦਾ, ਕਿਉਂਕਿ ਜੇ ਆਪਾਂ 50 ਗਾਈਆਂ ਵੇਚਦੇ ਆ ਤਾਂ ਉਹਦੇ ਵਿੱਚੋਂ 10 ਕੁ ਵੀਰ ਕੋਲੋਂ ਆ ਕੇ ਲੈ ਕੇ ਜਾਂਦੇ ਨੇ, ਬਾਕੀ ਸਾਰੀਆਂ ਇਦਾਂ ਹੀ ਜਾਂਦੀਆਂ।
ਸੋ
ਅੱਗੇ ਵੀਰੇ ਦੋ ਦੰਦ ਆ ਗਈ, ਨੇੜੇ ਨੇੜੇ ਪੁੱਤ ਉਰਾਂ ਨੂੰ ਰੱਖ, ਉਰਾਂ ਲਿਆ। ਇਹ ਦੋਂਦੀ ਆ ਬਾਈ, ਇਹਦੇ ਵੱਛੀ ਦੇ 15 ਦਿਨ ਪਏ, ਇਹਦਾ ਵਾਜਬ ਰੇਟ 95,000 ਰੁਪਏ ਰਹੂਗਾ ਬਾਈ। ਜਿੱਦਣ ਤਿਆਰ ਹੋ ਗਈ ਵੱਛੀ, 1.25 ਲੱਖ ਰੁਪਏ ਦੀ ਵੱਛੀ ਆ ਇਹ, ਦੁੱਧ 25 ਕਿਲੋ ਤੋਂ ਬਾਹਰ ਦੇ ਦੂਗੀ।
ਜਾਣਦੇ ਹਾਂ ਲਓ। ਠੀਕ ਹੈ। ਸੋ 95,000 ਚ ਦੋਸਤੋ ਇਹ ਪਹਿਲਾ ਸੂਆ, ਹਜੇ ਦਿਨ ਲੈਂਦੀ ਹੈ। ਲਿਆ ਵੀਰੇ ਵਾਪਸ।
ਇਹ ਅੱਗੇ।
ਕੁਛ ਗਾਵਾਂ ਬਾਈ ਆਪਾਂ ਇਦਾਂ ਹੀ ਦਿਖਾ ਦਿੰਦੇ ਹਨਾ।
ਠੀਕ ਹੈ।
ਇਹ ਵੱਛੀ ਦੇ ਬਾਈ 15 ਦਿਨ ਪਏ ਆ। ਇਹ ਵੈੜ ਦੇਵਾਂਗੇ ਆਪਾਂ 1,35,000 ਰੁਪਏ ਦੀ।
ਠੀਕ ਹੈ।
ਦੁੱਧ ਮੰਨ ਕੇ 32-33 ਕਿਲੋ ਚਵਾ ਰੱਖਿਆ, ਨਸਲ ਬਰੀਡ ਬਹੁਤ ਆ, ਕਿਉਂਕਿ ਆਪਣੇ ਕੋਲ ਜਾਨਵਰ ਜ਼ਿਆਦਾ, ਥੋੜਾ ਇਦਾਂ ਦਿਖਾ ਦਾਂਗੇ ਕੁਛ ਜਾਨਵਰ।
ਠੀਕ ਹੈ।
ਤੇ ਅੱਗੇ ਵੱਛੀ ਆ ਬਾਈ, ਇਹਨੇ 26-27 ਕਿਲੋ ਦੁੱਧ ਦੇ ਰੱਖਿਆ ਹੈਗਾ ਤੇ ਹਫਤੇ ਤੋਂ 10 ਦਿਨਾਂ ਦੀ ਕੱਚੀ ਆ। ਇਹਦਾ ਰੇਟ ਰਹਿਣਾ 1,15,000 ਰੁਪਏ ਬਾਈ।
ਠੀਕ ਹੈ।
ਅੱਗੇ ਇਹ ਵੈੜ ਆ ਗਈ ਬਾਈ, ਇਹਦਾ ਵੀ ਰੇਟ ਹੈ 1,15,000 ਰੁਪਏ। ਦੋ ਵੈੜਾਂ ਮੰਨ ਕੇ ਚਲੋ 50 ਕਿਲੋਮੀਟਰ ਤੋਂ ਲੈ ਕੇ 200 ਕਿਲੋਮੀਟਰ ਤੱਕ ਦੋ ਵੈੜਾਂ ਕੋਈ ਇਕੱਠੀਆਂ ਪਰਚੇਜ ਕਰਦਾ ਤਾਂ ਆਪਣਾ ਮੰਨ ਕੇ ਵੀ ਪਹੁੰਚ ਉਹਦੀ ਆਪਾਂ ਦੇ ਦਿਆਂਗੇ।
ਠੀਕ ਹੈ, ਓਕੇ।
ਤੇ ਅੱਗੇ ਵੱਛੀ ਆ ਗਈ ਬਾਈ, 6 ਦੰਦ, ਦੂਜਾ ਸੂਆ, 27-28 ਕਿਲੋ ਦੁੱਧ ਦੇ ਰੱਖਿਆ ਪਲੂਣ ਨੇ।
ਠੀਕ ਹੈ।
ਤੇ ਇਹ ਵੈੜ ਦੇਵਾਂਗੇ ਬਾਈ ਆਪਾਂ 1.35 ਦੀ।
ਠੀਕ ਹੈ।
ਤੋਰ ਦੇ ਪੁੱਤ ਮਾੜੀ ਜਿਹੀ ਨੂੰ।
ਦੂਜਾ ਸੂਆ ਦੋਸਤੋ, 1.35 ਦੀ।
ਦੂਜਾ ਸੂਆ, ਹਾਈਟ ਹੂਟ ਬਹੁਤ ਸੋਹਣੀ ਆ ਬਾਈ। ਹਲੇ 10 ਦਿਨ ਤਾਂ ਘੱਟੋ ਘੱਟ 15 ਵੀ ਲੈ ਸਕਦੀ ਆ।
ਸਹੀ ਹੈ। ਠੀਕ ਹੈ।
ਕਹਿਣ ਦਾ ਮਤਲਬ ਬਾਈ ਜਦੋਂ ਕਿਤੋਂ ਵੀ ਕੋਈ ਚੱਲ ਕੇ ਆਊਗਾ, ਪਸੰਦ ਆ ਹਰੇਕ ਵੀਰ ਨੇ ਆਪਣੀ ਖਰੀਦਣੀ ਆ, ਰੇਟ ਹਰ ਮਿਲ ਜੂ ਆਪਣੇ ਕੋਲ।
ਠੀਕ ਹੈ। ਲਿਆ ਵੀ। ਸੋ ਦੇਖੋ ਵੈੜ ਇਹ ਵੀ ਤੁਸੀਂ ਦੂਜਾ ਸੂਆ, ਥਣ ਇਹਦਾ ਹੱਥੀਂ ਚੁਆਈ ਵਾਸਤੇ ਬਹੁਤ ਵਧੀਆ ਰਹੂਗਾ।
ਚਲੋ ਤਾਂ ਅੱਗੇ ਜਿਹੜੀ ਇਹ ਵੱਛੀ ਆ ਬਾਈ, 32-33 ਕਿਲੋ ਦੁੱਧ ਦੱਸਿਆ ਫਾਰਮ ਬਾਈ ਜੇ ਤੋਂ ਲਈ ਆਪਾਂ ਇਹ, ਬਿਲਕੁਲ ਸਟ੍ਰੈਚ ਆਰਡਰ ਦੀ ਵੱਛੀ ਆ ਬਾਈ। ਓਨੇ ਹੀ ਹਵਾਨਾ ਅੱਗੇ ਆ, ਓਨੇ ਹੀ ਇਹਦੇ ਪਿੱਛੇ ਆ। ਇਹਦਾ ਰੇਟ ਰਹਿਣਾ ਬਾਈ 1,35,000 ਰੁਪਇਆ ਲੈਣ ਦੇਣ।
ਠੀਕ ਹੈ, ਲਿਆ ਵਾਪਸ।
ਜਦੋਂ ਤਿਆਰ ਹੋ ਗਈ ਬਾਈ, ਨਾੜਾਂ ਨੂੜਾਂ ਇਹਨੇ ਲੇਵੇ ਤੇ ਬੜੀਆਂ ਕਮਾਲ ਦੀਆਂ ਕੱਢਣੀਆਂ ਨੇ।
ਠੀਕ ਹੈ।
ਬੰਨ ਬਾਈ ਖੜਿਆ।
ਦਿਨ ਅਜੇ ਕਿੰਨੇ ਕੁ ਲੈ ਜੂ ਪ੍ਰਦੀਪ?
ਬਾਈ ਹਫਤਾ ਦਾ ਤਾਂ ਕਲੀਅਰ ਹੀ ਆ।
ਠੀਕ ਹੈ।
ਥੋੜਾ ਹਵਾ ਠੰਡੀ ਕਰਕੇ ਮਾਲ ਨਹੀਂ ਨਮਾਇਆ, ਨਹੀਂ ਮਾਲ ਚਮਕ ਦਮਕ ਵਾਲਾ ਮਾਲ ਆ ਪੂਰਾ। ਇਹਦੀ ਹੁਣ ਅੱਗੇ ਜਿਹੜਾ ਇਹਦਾ ਅੱਡਰ ਆ ਬਾਈ ਜਗਜੀਤ, ਜਿੱਦਣ ਇਹ ਤਿਆਰ ਹੋ ਗਈ ਕਰਮਾਂ ਵਾਲੀ, ਜਮਾਂ ਬਰੀਕ ਵੱਛੀ ਆ। ਇਹਦੇ ਨਾੜਾਂ ਨੂੜਾਂ ਜਿਹੜੀਆਂ ਜਿੱਦਣ ਜਮਾਂ ਤਿਆਰੀ ਤੇ ਹੋਈ ਵੱਖਰੀ ਹੋਣੀ ਆ ਚੀਜ਼।
ਸਹੀ।
ਅਸਲ ਦੇ ਵਿੱਚ ਨਾ ਬਾਈ ਜਦੋਂ ਗਾਂ ਬੱਚਾ ਦੇ ਦਿੰਦੀ ਆ, 20 ਦਿਨਾਂ ਬਾਅਦ ਜਾ ਕੇ ਰਿਜ਼ਲਟ ਦਿੰਦੀ ਆ ਗਾਂ, ਜਦੋਂ ਮੰਨ ਕੇ ਫੈਟ ਫੂਟ ਝਾੜ ਜਾਂਦੀ ਆ। ਅੱਗੇ ਇਹਦੇ ਬਾਈ ਰਹਿੰਦੇ ਨੇ 15 ਦਿਨ। ਇਹਦੀ ਦੁੱਧ ਦੀ ਰਿਪੋਰਟ 32-33 ਕਿਲੋ ਦੀ ਦਿੱਤੀ ਆਪਾਂ ਨੂੰ, ਇਹ ਵੀ ਦੇ ਦਾਂਗੇ 1.35 ਦੀ ਵੈੜ।
ਠੀਕ ਹੈ। ਠੀਕ ਹੈ।
ਅੱਗੇ ਇਹ ਵੱਛੀ ਆ ਗਈ ਬਾਈ, ਇਹਨੇ ਵੀ 30 ਤੋਂ ਬਾਹਰ ਦੁੱਧ ਦਿੱਤਾ ਹੋਇਆ, ਇਹ ਵੀ ਆਪਾਂ 1.35 ਦੀ ਦੇ ਦਾਂਗੇ।
ਠੀਕ ਹੈ।
ਅੱਗੇ ਬਾਈ ਇਹ ਦੋਂਦੀ ਵੱਛੀ ਆ ਗਈ, ਬਹੁਤ ਪਿਆਰੀ ਵੱਛੀ ਆ। ਖੋਲੀਂ ਪੁੱਤ ਨੂੰ, 15 ਦਿਨ ਇਹਦੇ ਵੱਛੀ ਦੇ ਰਹਿੰਦੇ ਆ ਬਾਈ। ਓਰੀਜਨਲ ਦੋ ਦੰਦ ਆ, ਆਪਾਂ ਤਾਂ ਚੈੱਕ ਵੀ ਕਰਾ ਦਿੰਨੇ ਆ।
ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਇਹਦਾ ਰੇਟ ਬਾਈ 1,30,000 ਰੁਪਏ। ਨੇੜੇ ਨੇੜੇ ਬਰੀਡ ਨਸਲ ਇੰਨੀ ਕੁ ਇਹਦੇ ਵਿੱਚ, ਦਿਖਾ ਦੇ ਪੁੱਤ ਦੰਦ ਇਹਦੇ।
ਕਨਫਰਮ ਹੈ ਦੋਸਤੋ, ਦੋ ਦੰਦ।
ਦੋਂਦੀ ਬਾਈ।
ਠੀਕ ਹੈ, ਜਾਣ ਦਿਓ ਤੁਸੀਂ।
ਇਹ ਨਹੀਂ ਹੈਗਾ ਬਾਈ ਜਿਹੜੀ ਵੀਡੀਓ 'ਚ ਜਿੰਨੇ ਦੰਦ ਦੱਸਤੀ ਉਨੀ ਦੰਦ ਹੋਣੀ ਆ। ਇਹ ਵੀ ਵੱਛੀ ਦੁੱਧ ਬਾਈ ਕੇਅਰ ਦੇ ਹਿਸਾਬ ਨਾਲ 25 ਤੋਂ ਲੈ ਕੇ 30 ਕਿਲੋ ਦੁੱਧ ਇਹ ਪਾ ਦੂ, ਉਨੀ ਅੱਡਰ ਇਹਦਾ ਪਿੱਛੇ ਆ, ਉਨੀ ਅੱਗੇ ਆ।
ਲਿਆ ਵੀਰੇ ਵਾਪਸ। ਸੋ ਦੋਸਤੋ ਇਹ ਦੋ ਦੰਦ ਹੈ।
ਸਾਰੇ ਇੱਕ ਤੋਂ ਇੱਕ ਜਾਨਵਰ ਹੀ ਨੇ ਬਾਈ, ਜੇ ਆਪਾਂ ਜਿੱਧਰੋਂ ਸਟਾਰਟ ਕਰ ਲਈ ਮੰਨ ਕੇ ਜਾਨਵਰ ਜ਼ਿਆਦੇ ਕਰਕੇ ਆਪਾਂ ਹੁਣ ਚਲੋ ਦੱਸਣਾ ਪੈਂਦਾ ਜਾਨਵਰ ਹਨਾ। ਅੱਗੇ ਇਹ ਵੀ ਬਾਈ ਦੁੱਗ ਦੇ ਦੰਦ ਚੱਕੇ ਆ ਵੱਛੀ ਨੇ, ਸਵੇਰੇ ਅੱਜ ਇਹ ਬੌਹਲੀ ਚੋਂ ਖਾਲੀ ਕੀਤੀ ਆ, ਕਿਉਂਕਿ ਆਪਣਾ 12 ਵਜੇ ਵੀਡੀਓ ਬਣਾ ਰਹੇ ਹੁਣ ਆਪਾਂ ਅੱਜ। ਇਹ ਵੱਛੀ ਸਟਾਰਟਿੰਗ ਇਹਦੀ ਵੱਛੀ ਦੀ 18 ਕਿਲੋ ਤੋਂ ਬੌਹਲੀ ਤੋਂ ਸਟਾਰਟ ਆ।
ਠੀਕ ਹੈ।
ਇਹਦਾ ਰੇਟ ਰਹਿਣਾ ਬਾਈ ਜੀ 1,22,000 ਰੁਪਈਆ।
ਠੀਕ ਹੈ।
ਤੇ ਅੱਗੇ ਰੈਡਨ ਗਾਂ ਸੂਪੀ। ਇੱਕ ਹੋਰ ਬਾਈ ਬੇਨਤੀ ਹੈ, ਜਿਵੇਂ ਉਹਨੇ ਵਹਿੜ ਬਾਈ ਨੇ ਲੈ ਲਈ ਸੀ ਕਿਸੇ ਨੇ ਆਪਾਂ ਤੋਂ, 2000 ਸਾਈ ਪਾ ਕੇ 3 ਦਿਨ ਖੜਾਈ ਰੱਖੀ ਆ। ਅੱਜ ਕਹਿੰਦਾ ਮੈਥੋਂ ਪੇਮੈਂਟ ਨਹੀਂ ਬਣੀ। ਬਾਈ ਬਣ ਕੇ ਜੇ ਨਹੀਂ ਲੈਣੀ ਹੁੰਦੀ, ਅਗਲਾ ਪਹਿਲਾਂ ਹੀ ਕੈਂਸਲ ਕਰ ਲੇ, ਹਨਾ।
ਸਹੀ, ਇਹਨੇ ਵੱਛੀ ਦਿੱਤੀ।
ਵੱਛੀ ਦਿੱਤੀ ਆ ਜਰਸੀ ਦੀ ਬੇਕਮਾਲ। ਖੜੀ ਕਰੀ ਪੁੱਤ।
ਵੱਛੀ ਦੋਸਤੋ ਤੁਹਾਨੂੰ ਦਿਖਾਉਣੇ ਆ, ਇਹ ਰੈੱਡ ਐਂਡ ਵਾਈਟ ਗਾਂ।
ਬੜੀ ਵਧੀਆ ਪਿਆਰੀ ਵੱਛੀ ਦਿੱਤੀ ਆ। ਤਿਆਰੀ ਵੀ ਗਾਂ ਨੇ ਬਹੁਤ ਕਰੀ ਆ, ਪਰ ਇਹ ਹੁੰਦਾ ਬਾਈ ਚਲੋ ਹਨਾ, ਜਦੋਂ ਆਪਾਂ ਜਾਨਵਰ ਖਰੀਦ ਲਿਆ ਜਾਂ ਤਾਂ ਉਹਨੂੰ ਲੈ ਕੇ ਜਾਓ ਜਾਂ ਫਿਰ ਮੌਕੇ ਤੇ ਜਵਾਬ ਗਲਤ ਹੋ ਜਾਂਦਾ।
ਸਹੀ ਹੈ।
ਇੱਧਰ ਕਰੀ ਅੱਗੇ ਨੂੰ ਵੱਛੀ ਪੁੱਤ।
ਸੋ ਵੱਛੀ ਦੇਖੋ।
ਬੜੀ ਪਿਆਰੀ ਵੱਛੀ ਦਿੱਤੀ ਆ ਬਾਈ ਚਲੋ।
ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਰੇਟ ਬਾਈ 1,15,000 ਰੁਪਏ ਦੀ ਪਹੁੰਚ ਦੇ ਦਾਂ ਕੱਲੀ ਵੈੜ ਦੀ, ਮੰਨ ਕੇ 100 ਕਿਲੋਮੀਟਰ 150 ਕਿਲੋਮੀਟਰ ਤੱਕ।
ਠੀਕ ਹੈ, ਓਕੇ।
ਖੜ ਜਾ ਖੜ ਜਾ। ਇਹਨੇ ਵੀ ਅੱਗੇ ਬਾਈ ਪਹਿਲਣ ਵੱਛੀ ਆ, ਇਹਨੇ ਵੀ ਵੱਛੀ ਨੂੰ ਜਨਮ ਦਿੱਤਾ ਬਹੁਤ ਪਿਆਰੀ ਨੂੰ। ਤੇ ਇਹ ਵੈੜ ਬਾਈ ਆਪਾਂ ਦੇ ਦਾਂਗੇ 1,35,000 ਦੀ ਜੈਸ ਨੋ।
1.5।
ਹਾਂ ਬਾਈ, ਤਿਆਰੀ ਬਹੁਤ ਕਰੀ ਆ, ਪਹਿਲਣ ਵੱਛੀ ਆ, ਮਗਰ ਇਹਦੇ ਵੱਛੀ ਆ।
ਠੀਕ ਹੈ, ਓਕੇ, ਇਹ ਤੋਂ ਅੱਗੇ ਬਾਈ?
ਇਹ ਵੱਛੀ ਬਾਈ ਉਹਦੀ ਜੇਰ ਸੁੱਟਣੀ ਹਲੇ, ਇਹ ਨਹੀਂ ਸੁੱਟਤੀ ਬਾਈ।
ਠੀਕ ਹੈ,
ਇਹ ਵੀ ਤਾਜੀ ਸੂਈ ਆ। ਇਹ ਵੱਛੀ ਦੇਵਾਂਗੇ ਬਾਈ 1.70 ਦੀ।
ਠੀਕ,
ਤੋਰ ਦੇ ਪੁੱਤ ਮਾੜੀ ਜੀ। ਦੁੱਧ 35 ਕਿਲੋ ਜੈਨੂਨ ਦੁੱਧ ਪਾ ਦੂ ਬਾਈ।
ਠੀਕ ਹੈ ਦੋਸਤੋ, ਇਹਦੀ ਜੇਰ ਹਜੇ।
ਜੇਰ ਆ ਪਿੱਛੇ ਪਈ ਹੈ ਇਹਦੀ।
ਠੀਕ ਹੈ,
ਤੋਰ।
ਇਹਨੇ ਬੱਚਾ ਮੇਲ ਕਾ।
ਇਹਨੇ ਮੇਲ ਦਿੱਤਾ ਬਾਈ।
ਓਕੇ,
ਫੁੱਲ ਹਾਈਟ ਦੀ ਵੱਛੀ ਆ ਬਾਈ, ਅੱਗੇ ਅੱਡਰ ਉੱਡਰ ਬੜਾ ਪਿਆਰਾ ਇਹਦਾ।
ਲੈ ਆ ਬਾਈ ਵਾਪਸ। ਸੋ ਇਹ ਤੋਂ ਬਾਅਦ ਚ ਕੁਛ ਗਾਵਾਂ ਦੋਸਤੋ ਜਿਹੜੀਆਂ ਹੁਣ ਇੱਧਰ ਬੈਠੀਆਂ ਸੀ, ਕਿਉਂਕਿ ਅੱਜ ਮੌਸਮ ਸੋਹਣਾ ਹੈ, ਧੁੱਪ ਨਿਕਲੀ ਵੀ ਹੈ, ਕੱਚਾ ਥਾਂ ਇਹਨਾਂ ਨੂੰ ਮਿਲਿਆ ਹੋਇਆ, ਸਾਰੀਆਂ ਬੈਠੀਆਂ ਜੁਗਾਲੀ ਕਰ ਰਹੀਆਂ, ਦਿਖਾਉਂਦੇ ਜਾਵਾਂਗੇ ਇਵੇਂ ਇਵੇਂ।
ਇਹਨੂੰ ਖੋਲ ਪੁੱਤ। ਇਹ ਵੱਛੀ ਦਾ ਬਾਈ ਹਫਤਾ ਰਹਿ ਗਿਆ। 1,15,000 ਰੁਪਏ ਦੀ ਇਹਦੀ ਵੱਛੀ ਦੀ ਪਹੁੰਚ ਦੇ ਦਾਂਗੇ 100 ਕਿਲੋਮੀਟਰ ਤੱਕ। ਦੁੱਧ 30 ਕਿਲੋ ਵੱਛੀ ਇਹ ਪਾ ਦੂਗੀ।
ਠੀਕ ਹੈ, ਠੀਕ ਹੈ।
ਬਹੁਤ ਵਧੀਆ ਸੋਹਣੇ ਅੱਡਰ ਦੀ।
ਦੂਜਾ ਸੂਆ ਇਹਦਾ
ਦੂਜਾ ਸੂਆ ਬਾਈ ਇਹਦਾ, ਛਿੱਗੀ ਦੰਦਾਂ ਦੀ ਆ, ਅੱਡਰ ਬਿਲਕੁਲ ਇਹਦਾ ਸਟੈਚੀ ਆ। ਇਹਨੂੰ ਖੜੀ ਕਰ ਪੁੱਤ, ਸਾਰੀਆਂ ਖੜੀਆਂ ਕਰ ਦੇ। ਮੋੜ ਪੁੱਤ।
ਲਿਆ ਵੀਰੇ ਵਾਪਸ। ਸੋ ਹੁਣ ਗਾਵਾਂ ਦੂਜੀਆਂ ਵੀ ਉਠਾ ਰਿਹਾ ਤੇ ਆਪਾਂ ਸਾਰੀਆਂ ਹੀ ਤੁਹਾਨੂੰ ਦਿਖਾ ਦਿਆਂਗੇ, ਕੁਛ ਖੜੀਆਂ ਦਿਖਾ ਦਿਆਂਗੇ, ਕੁਛ ਤੋਰ ਕੇ ਦਿਖਾ ਦਿਆਂਗੇ ਜਿਨ੍ਹਾਂ ਦੀ ਤਿਆਰੀ ਸੋਹਣੀ ਹੋਈ।
ਇਹ ਵੱਛੀ ਦੇ ਬਾਈ ਰਹਿ ਗਏ 10 ਦਿਨ। ਇਹ ਵੱਛੀ ਦੇ ਮੰਗੇ 1,65,000 ਰੁਪਏ ਦੀ। ਦੁੱਧ ਮੰਨ ਕੇ 42 43 ਕਿਲੋ ਦੁੱਧ ਦੀ ਰਿਪੋਰਟ ਆ।
ਠੀਕ ਹੈ, ਠੀਕ ਹੈ। ਤੋਂ ਅੱਗੇ।
ਤਿਆਰ ਫੁੱਲ ਵਟਾ ਫੁੱਲ ਹੀ ਹੋਊਗੀ ਇਹ।
ਇਹਦੇ ਨਾਲ ਜਿਹੜੀ ਖੜੀ
ਵੈੜ ਆ ਗਈ ਬਾਈ ਜੀ, ਕਲਰ ਬਲੈਕ ਆ ਗਿਆ। ਦੁੱਧ ਨੇ 27 28 ਕਿਲੋ ਦਿੱਤਾ ਹੋਇਆ ਪਹਿਲਾਂ।
ਰੇਟ ਇਹਦਾ?
ਰੇਟ ਇਹਦਾ ਬਾਈ 1,10,000 ਦੀ ਅੱਜ ਦੇ ਦਾਂਗੇ। ਅੱਗੇ ਜਾ ਕੇ ਆਪਾਂ ਪਹਿਲਾਂ ਵੀ ਕਹਿੰਦੇ ਹੁੰਦੇ ਕਈ ਵਾਰੇ ਵੱਧ ਵੀ ਜਾਂਦੀਆਂ, ਘੱਟ ਵੀ ਜਾਂਦੀਆਂ।
ਠੀਕ ਹੈ।
ਤੇ ਅੱਗੇ ਆ ਗਈ ਬਹੁਤ ਸੋਹਣੀ ਤਿਆਰ ਹੋਈ ਆ ਬਾਈ ਵੈੜ। ਇਹ ਵੈੜ ਦੇ ਦਾਂਗੇ ਆਪਾਂ 1,45,000 ਦੀ। ਦੁੱਧ ਮੰਨ ਕੇ ਆਪਾਂ ਘੱਟ ਤੋਂ ਘੱਟ ਵੀਰ ਕੋਈ ਮਰਜ਼ੀ ਲੈ ਜੇ 30 ਤੋਂ 35 ਕਿਲੋ ਮੰਨ ਕੇ ਲੈ। ਤੋਰ ਦੇ ਪੁੱਤ ਨੂੰ ਮਾੜੀ ਜੀ।
ਦਿਨ ਹੁਣ ਤਾਂ ਨੇੜੇ ਹੀ ਲੱਗ।
ਬਾਈ ਹਫਤਾ ਤਾਂ ਮੇਰੇ ਹਿਸਾਬ ਨਾਲ ਜੇ ਤਾਂ ਆਪਣੇ ਕੋਲੇ ਟਿਕੀ ਰਹੀ ਹਫਤਾ ਲੈ ਜੂ, ਜੇ ਅੱਗੇ ਗਈ ਕਿਤੇ ਸੂ ਵੀ ਸਕਦੀ ਆ।
ਠੀਕ ਹੈ,
ਬਾਕੀ ਤਿਆਰੀ ਬਹੁਤ ਸੋਹਣੀ ਕਰੀ ਆ ਕਰਮ ਵਾਲੀ ਨੇ, ਨਸਲ ਬਰੀਡ ਬਹੁਤ ਵਧੀਆ। ਟੋਟਲੀ ਜਾਨਵਰ ਬਾਈ ਬਰੀਡ ਵਾਲੇ ਨੇ ਸਾਰੇ।
ਇੱਕ ਦੋ ਵਹਿੜਾਂ ਹੈਗੀਆਂ ਨੇ ਕ੍ਰਾਸ।
ਠੀਕ ਹੈ। ਇਹ ਤੋਂ ਅੱਗੇ ਬਾਈ ਜਿਹੜੀ ਖੜੀ?
ਅੱਗੇ ਜਿਹੜੀ ਵਹਿੜ ਆ ਗਈ ਬਾਈ, ਇਹ ਵੀ 1.10 ਦੀ ਦੇ ਦਾਂਗੇ।
ਠੀਕ ਹੈ।
ਇਹ ਵਹਿੜ ਥੋੜੀ ਜਿਹੀ ਆ ਗਈ ਬਾਈ ਕੱਚੀ ਹਲੇ। ਚਲੋ ਕੱਚੀ ਵਾਲਾ ਕੋਈ ਚਾਹਵਾਨ ਹੋਇਆ ਤਾਂ ਆਪਣੇ ਨਾਲ ਸੰਪਰਕ ਕਰ ਲੂ ਵੀਰ।
ਠੀਕ ਹੈ।
ਤੇ ਅੱਗੇ ਵਹਿੜ ਆ ਗਈ, ਇਹਨੇ 35 ਕਿਲੋ ਦੁੱਧ ਦੇ ਰੱਖਿਆ ਬਾਈ।
ਕੀ ਰੇਟ ਰਹੂਗਾ ਇਹਦਾ?
ਰੇਟ ਇਹਦਾ 1,40,000 ਰੁਪਏ ਬਾਈ।
ਠੀਕ ਹੈ।
ਤੇ ਅੱਗੇ ਆ ਗਈ ਬਾਈ, ਇਹਦਾ ਰੇਟ 1,15,000 ਰੁਪਿਆ।
ਠੀਕ ਹੈ।
ਜਰਸੀ ਮੰਨ ਕੇ ਦੇ ਦਾਂਗੇ ਵੀ 1.25 ਲੱਖ ਰੁਪਏ ਦੀ ਜੀ।
ਠੀਕ ਹੈ।
ਖੋਲੀ ਪੁੱਤ ਮਾੜੀ ਜਰਸੀ।
ਜਰਸੀ ਤੋਰੀ ਬਾਈ। ਸੋ ਦੋਸਤੋ,
ਜਰਸੀ 10-12 ਦਿਨ ਲਊ ਬਾਈ ਹਲੇ।
ਠੀਕ ਹੈ, 10 ਤੋਂ 12 ਦਿਨ ਅਜੇ ਲੈ ਜੂ। ਕੱਦ ਕਾਠ ਸੋਹਣਾ ਦੋਸਤੋ ਜਰਸੀਆਂ ਦੇ ਹਿਸਾਬ ਤੇ।
ਹਾਂਜੀ, ਬਹੁਤ ਸੋਹਣੀ ਪਿਆਰੀ ਵਹਿੜ ਆ ਬਾਈ। ਅੱਗੇ ਬੱਚੇ ਬੁੱਚੇ ਲੈਣ ਵਾਲੀ ਵਹਿੜ, ਬੜੀ ਲੰਬੀ ਲੰਜੀ, ਤਿਆਰ ਵੀ ਬਹੁਤ ਸੋਹਣੀ ਹੋਊ ਬਾਈ।
ਲਿਆ ਬਾਈ ਵਾਪਸ। ਇਹਦੀ ਕੀ ਡਿਟੇਲ ਆ ਪ੍ਰਦੀਪ?
ਇਹਦੇ ਬਾਈ 25-26 ਕਿਲੋ ਦੁੱਧ ਦੇ ਰੱਖਿਆ ਹੈਗਾ।
ਹੂੰ।
ਇਹ ਦੇ ਦਾਂਗੇ ਬਾਈ 95,000 ਦੀ।
ਠੀਕ ਹੈ।
ਇਹ ਵਹਿੜ ਦੇ ਦਾਂਗੇ 1,05,000 ਦੀ ਜੀ। ਇਹ ਬੱਚੀ ਵੀ ਬਹੁਤ ਤਿਆਰ ਹੋਊ ਬਾਈ।
ਠੀਕ ਹੈ। ਹੂੰ।
ਇਹ ਬੱਚੀ ਦੇ ਦਾਂਗੇ 1.10 ਦੀ ਬਾਈ।
ਠੀਕ ਹੈ।
ਤੇ ਤਿਆਰ ਬੜੀ ਸੋਹਣੀ ਹੋਊਗੀ। ਤੋਰੀ ਪੁੱਤੇ ਨੂੰ ਜੀ।
ਹਜੇ ਦਿਨ ਲੈਂਦੀ ਹੈ ਦੋਸਤੋ।
ਤਿਆਰ ਬਾਈ ਦੇਖੀ, ਮੋਮੀ ਕਾਗਜ਼ ਵਰਗਾ ਅੱਡਰ ਹੈਗਾ।
ਹੂੰ।
ਤੋਰ ਹੌਲੀ ਹੌਲੀ।
ਫਿਕਸ ਰੱਖੂਗੀ ਹਵਾਨਾ ਜਿੰਨਾ ਵੀ ਬਣਾਊਗੀ। ਲਿਆ ਬਾਈ। ਬਾਕੀ ਜੋ ਚੀਜ਼ ਆ ਉਹ ਤੁਸੀਂ ਹੁਣ ਵੀਡੀਓ 'ਚੋਂ ਦੇਖ ਲੈਣੀ ਹੈ, ਬਾਕੀ ਆ ਕੇ ਤੁਸੀਂ ਕੋਲ ਖੜ ਕੇ ਦੇਖ ਲਿਓ। ਇਸ ਤੋਂ ਇਲਾਵਾ ਦੋ ਹੋਰ।
ਇਹ ਬੱਚੀ ਦੇ ਦਾਂਗੇ ਬਾਈ 96 ਦੀ। ਤੋਰੀ ਪਤਾ ਹੀ ਬਚ ਗਏ। ਇਹਨੇ 22-23 ਕਿਲੋ ਦੁੱਧ ਦੇ ਰੱਖਿਆ ਬਾਈ ਪਲੂਣ ਨੇ।
ਠੀਕ ਹੈ,
ਦੂਜਾ ਸੂਆ ਹੈਗਾ। ਕਹਿਣਾ ਮਤਲਬ ਬਾਈ ਸਾਰੇ ਰੇਟ ਨੇ, ਜਿੱਦਾਂ ਦੀ ਵੀ ਅਗਲੇ ਦੀ ਚੁਆਇਸ ਆ ਨਾ।
ਸਹੀ ਹੈ।
ਇਹ ਵੀ ਬੱਚੀ ਤਿਆਰ ਹੋ ਕੇ ਵਧੀਆ ਰੁਪਈਆਂ ਦੀ ਵਿਕਣ ਵਾਲੀ ਬੱਚੀ ਆ ਬਾਈ। ਹੱਥੀਂ ਚਵਾਈ ਵਾਲਾ ਥਣ।
ਸੋ ਇਹ ਲਗਭਗ ਸਾਰੇ ਹੀ ਪਸ਼ੂ ਜਿਹੜੇ ਉਹ ਤੁਹਾਨੂੰ ਦਿਖਾਤੇ ਆ। ਬਾਕੀ ਆ ਕੇ ਜਦੋਂ ਤੁਸੀਂ ਦੇਖੋਗੇ, ਕੁਛ ਪਸ਼ੂ ਇਹਨਾਂ ਚੋਂ ਵਿਕ ਵੀ ਜਾਂਦੇ, ਕੁਛ ਨਵੇਂ ਆ ਜਾਣੇ ਆ। ਤੇ ਜਦੋਂ ਵੀਡੀਓ ਦੇਖ ਕੇ ਇੱਕ ਦੋ ਦਿਨਾਂ ਬਾਅਦ ਚਾਹੋਗੇ, ਜਿਹੜੀਆਂ ਕੁਛ ਗਾਵਾਂ ਕੱਚੀਆਂ ਅੱਜ ਸੀਗੀਆਂ ਉਹ ਤੁਹਾਨੂੰ ਪੂਰੀਆਂ ਤਿਆਰ ਨਜ਼ਰ ਆਉਣਗੀਆਂ। ਸੋ ਬਾਕੀ ਪਸ਼ੂ ਤੁਸੀਂ ਆਪਦੀ ਤਸੱਲੀ ਨਾਲ ਖਰੀਦ ਲਿਓ, ਹਾਈਟ ਲੈਂਥ ਆ ਕੇ ਕੋਲੋਂ ਦੇਖਿਓ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ। ਲਗਭਗ 34 ਨਗ ਇਸ ਟਾਈਮ ਵਿਕਰੀ ਵਾਲੇ ਮੌਜੂਦ ਖੜੇ ਆ।